ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਅਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਅਧੀਨ ਪੈਂਦੇ ਇਤਿਹਾਸਿਕ ਗੁਰਦੁਆਰਾ ਗੁਰੂਸਰ ਬਰਾੜ ਤੇ ਗੁਰਦੁਆਰਾ ਨਾਨਕਸਰ ਸੋੜੀਆਂ ਤੇ ਗੁਰਦੁਆਰਾ ਦਮਦਮਾ ਸਾਹਿਬ ਪਿੰਡੀ ਔਲਖ ਵਿਖੇ ਮੱਥਾ ਟੇਕਿਆ ਅਤੇ ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਰਾਜਾ ਸਾਂਸੀ ਦੇ ਇੰਚਾਰਜ ਅਤੇ ਸਾਬਕਾ ਐਮਐਲਏ ਜਥੇਦਾਰ ਵੀਰ ਸਿੰਘ ਲੋਪੋਕੇ, ਰਾਣਾ ਰਣਵੀਰ ਸਿੰਘ ਲੋਪੋਕੇ, ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇ, ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਭਿੱਟੇਵੱਟ, ਸਾਬਕਾ ਚੇਅਰਮੈਨ ਜਤਿੰਦਰ ਸਿੰਘ ਕਾਲਾ, ਦਿਹਾਤੀ ਦੇ ਸੀਨੀਅਰ ਮੀਤ ਪ੍ਰਧਾਨ ਪਵਿੱਤਰ ਸਿੰਘ ਛੀਨਾ, ਸਰਕਲ ਪ੍ਰਧਾਨ ਰੇਸ਼ਮ ਸਿੰਘ ਕੋਟਲੀ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਗੁਰਦੁਆਰਾ ਸਾਹਿਬ ਵਿਖੇ ਸ਼ਰਧਾ ਨਾਲ ਮੱਥਾ ਟੇਕਿਆ ਅਤੇ ਗੁਰਬਾਣੀ ਦਾ ਸਰਵਣ ਵੀ ਕੀਤਾ। ਗੁਰਦੁਆਰਾ ਗੁਰੂਸਰ ਬਰਾੜ ਵਿਖੇ ਹੈੱਡ ਗ੍ਰੰਥੀ ਨਿਰਵੈਰ ਸਿੰਘ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਗਈ। ਉਪਰੰਤ ਸਾਬਕਾ ਮੰਤਰੀ ਅਨਿਲ ਜੋਸ਼ੀ ਦੇ ਜਥੇਦਾਰ ਵੀਰ ਸਿੰਘ ਲੋਪੋਕੇ, ਰਾਜਾ ਲੱਦੇ ਤੇ ਸੁਰਜੀਤ ਸਿੰਘ ਭਿੱਟੇਵੱਟ ਤੇ ਹੋਰਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਅਨਿਲ ਜੋਸ਼ੀ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਪੰਜਾਬ ਦੇ ਵਿਕਾਸ ਦੀਆਂ ਲੀਹਾਂ ਤੇ ਦੁਬਾਰਾ ਲਿਆ ਸਕਦਾ ਹੈ। ਉਹਨਾਂ ਨੇ ਆਖਿਆ ਕਿ ਅਕਾਲੀ ਦਲ ਦੀਆਂ ਪਿਛਲੀਆਂ ਸਰਕਾਰਾਂ ਸਮੇਂ ਜਿੰਨਾ ਵਿਕਾਸ ਪੰਜਾਬ ਵਿੱਚ ਹੋਇਆ ਸੀ, ਉਹ ਮੁੜ ਕਦੇ ਵੀ ਨਹੀਂ ਹੋਇਆ। ਇਸ ਕਾਰਨ ਪੰਜਾਬ ਨੂੰ ਵੀਹ ਸਾਲ ਪਿੱਛੇ ਸੁੱਟ ਦਿੱਤਾ ਹੈ। ਉਹਨਾਂ ਕਿਹਾ ਕਿ ਸਰਹੱਦੀ ਮਸਲਿਆਂ ਨੂੰ ਜਲਦ ਹੱਲ ਹੋਣ ਲਈ, ਜਿਸ ਵਿੱਚ ਅਟਾਰੀ ਸਰਹੱਦ ਰਾਹੀਂ ਵਪਾਰ ਖੋਲ੍ਹਣਾ ਵੀ ਸ਼ਾਮਲ ਹੈ। ਉਹਨਾਂ ਨੇ ਆਪ ਤੇ ਤੰਜ ਕੱਸਦਿਆਂ ਹੋਇਆਂ ਆਖਿਆ ਕਿ ਕਿਸਾਨਾਂ ਨੂੰ ਚੁਟਕੀਆਂ ਨਾਲ ਐਮਐਸਪੀ ਦੇਣ ਵਾਲੇ ਹੁਣ ਕਿੱਥੇ ਲੱਭਦੇ ਵੀ ਨਹੀਂ। ਇਸ ਮੌਕੇ ਸਰਕਲ ਪ੍ਰਧਾਨ ਜਗਵੀਰ ਸਿੰਘ, ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਕੋਹਾਲਾ, ਪ੍ਰਧਾਨ ਅਮਨਦੀਪ ਸਿੰਘ ਲਾਰਾ, ਡਾਕਟਰ ਸ਼ਰਨਜੀਤ ਸਿੰਘ, ਸਾਬਕਾ ਸਰਪੰਚ ਕੁਲਵਿੰਦਰ ਸਿੰਘ ਪੱਪੂ, ਮਸੰਦ ਸੋੜੀਆਂ, ਹਰਭਜਨ ਸਿੰਘ, ਹਰਮਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਹਲਕਾ ਰਾਜਾ ਸਾਂਸੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਾਜ਼ਰ ਸਨ।
ਅੱਜ ਮੈਂ ਛੇਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਸਾਹਿਬ ਬਰਾੜ, ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਇਸ ਪਵਿੱਤਰ ਸਥਾਨ ਦੇ ਉੱਤੇ, ਜਿੱਥੇ ਗੁਰੂ ਸਾਹਿਬ ਨੇ ਰਾਤ ਵੀ ਕੱਟੀ ਆ, ਉਹਨਾਂ ਦੇ ਚਰਨਾਂ ਦੇ ਵਿੱਚ ਆਸ਼ੀਰਵਾਦ ਲੈਣ ਆਇਆ, ਅਰਦਾਸ ਕਰਨ ਆਇਆ ਕਿ ਗੁਰੂ ਮਹਾਰਾਜ ਤਾਕਤ ਦਿਓ, ਸ਼ਕਤੀ ਦਿਓ। ਅਸੀਂ ਜਿਸ ਮਿਸ਼ਨ ਉੱਤੇ ਤੁਰੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਖੇਤਰੀ ਪਾਰਟੀ ਵੱਲੋਂ, ਪੰਜਾਬ ਦੀ ਸੇਵਾ, ਪੰਜਾਬ ਦੇ ਲੋਕਾਂ ਦੀ ਸੇਵਾ, ਪੰਜਾਬ ਦੀਆਂ ਭਾਵਨਾਵਾਂ ਦੀ ਕਦਰ, ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਵਾ ਉਹ ਕਿਤੇ ਵਿਸਾਰ ਦਿੰਦੀਆਂ, ਇਹੀ ਅਰਦਾਸ ਕੀਤੀ ਆ।
ਇਹ ਜਿਸ ਤਰ੍ਹਾਂ ਅੰਗਰੇਜ਼ਾਂ ਦਾ ਸਮਾਂ ਸੀ, ਅੰਗਰੇਜ਼ ਰਾਜ ਕਰਨ ਆਉਂਦੇ ਸੀ, ਉਸ ਤਰ੍ਹਾਂ ਹੀ ਇਹ ਦਿੱਲੀ ਵਾਲੀਆਂ ਪਾਰਟੀਆਂ ਰਾਜ ਕਰਨ ਆਉਂਦੀਆਂ। ਨਾ ਇਹ ਪੰਜਾਬ ਦੀ ਲੜਾਈ ਲੜ ਸਕਦੀਆਂ, ਨਾ ਹੀ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਾਣਦੀਆਂ। ਤੇ ਪੰਜਾਬ ਦੀਆਂ ਜੜ੍ਹਾਂ ਨਾਲ ਜੁੜੀ ਇੱਕ ਸੌ ਤਿੰਨ ਸਾਲ ਜਿੰਨੇ ਪੰਜਾਬ ਦੀ ਲੜਾਈ ਲੜੀ ਆ, ਹਰ ਮੁੱਦੇ ਦੀ ਲੜਾਈ, ਸ਼੍ਰੋਮਣੀ ਅਕਾਲੀ ਦਲ ਜਿਹਦੇ ਲੀਡਰ ਸਾਹਿਬਾਨ ਸਰਦਾਰ ਵੀਰ ਸਿੰਘ ਲੋਪੋਕੇ ਜੀ ਆ, ਜ਼ਿਲ੍ਹਾ ਪ੍ਰਧਾਨ ਰਾਜਾ ਲਦੇਵ ਜੀ ਆ, ਬਾਕੀ ਸਾਰੇ ਹੀ, ਚਲੋ ਮੈਂ ਨਾਵਾਂ 'ਚ ਨਹੀਂ ਜਾਂਦਾ, ਭਿੱਟੇਵੜ ਸਾਹਿਬ ਆ, ਚੇਅਰਮੈਨ ਸਾਹਿਬਾਨ ਆ, ਸਰਪੰਚ ਸਾਹਿਬਾਨ ਆ, ਸਾਰੇ ਇਹ ਮੇਰੇ ਨਾਲ ਇਹ ਵੀ ਸਾਰੇ ਅਰਦਾਸ ਕਰਨ ਆਏ ਆ। ਅਸੀਂ ਸਾਰੇ ਹੀ, ਮੈਂ ਇੱਕ ਤੇ ਇਹਨਾਂ ਦਾ ਧੰਨਵਾਦ ਕਰਦਾ ਸਭ ਦਾ ਵੀ ਇਹਨਾਂ ਨੇ ਟਾਈਮ ਦਿੱਤਾ, ਮੈਨੂੰ ਆਸ਼ੀਰਵਾਦ ਦਿਵਾਉਣ ਵਾਸਤੇ ਲੈ ਕੇ ਆਏ, ਅਰਦਾਸ ਸ਼ਾਮਲ ਹੋਣ ਵਾਸਤੇ ਆਏ ਆ। ਤੇ ਨਾਲ ਹੀ ਇਹ ਸੰਕਲਪ ਕੀਤਾ ਸਾਰਿਆਂ ਨੇ ਅਸੀਂ ਕਿ ਇਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਰਾਤ ਦਿਨ ਇੱਕ ਕਰਾਂਗੇ। ਮੇਰੀ ਜਿਹੜੀ ਬੈਕਗਰਾਉਂਡ ਆ, ਡਿਵੈਲਪਮੈਂਟ ਦੀ ਬੈਕਗਰਾਉਂਡ ਆ। ਮੇਰਾ ਮਾਡਲ ਕੋਈ ਦਿੱਲੀ ਦਾ ਮਾਡਲ ਨਹੀਂ, ਕੋਈ ਗੁਜਰਾਤ ਦਾ ਮਾਡਲ ਨਹੀਂ, ਕੋਈ ਗੁਜਰਾਤ ਦਾ ਮਾਡਲ ਨਹੀਂ। ਮੈਂ ਜੋ ਕੀਤਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਮੈਂ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕਿਉਂਕਿ ਮੇਰੇ ਕੋਲ ਅਰਬਨ ਸ਼ਹਿਰੀ ਡਿਵੈਲਪਮੈਂਟ ਸੀਗੀ, ਇੱਕ ਇੱਕ ਇੱਟ ਅਸੀਂ ਨਿਗਰਾਨੀ ਚ ਲਵਾਈ। ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਦੀ ਇਸ ਪਵਿੱਤਰ ਧਰਤੀ, ਜਿਹਦਾ ਦੁਨੀਆ ਭਰ ਦੇ ਵਿੱਚ ਆਪਣਾ ਅਲੱਗ ਨਾਮ, ਪੂਰੀ ਦੁਨੀਆ 'ਚ ਇਹੋ ਜਿਹਾ ਕੋਈ ਸਥਾਨ ਨਹੀਂ ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਜੀ ਦਾ ਪਵਿੱਤਰ ਦਵਾਰ, ਜਿੱਥੇ ਸਭ ਦੁਨੀਆ ਭਰ ਦੇ ਲੋਕ ਨਤਮਸਤਕ ਹੋਣ ਆਉਂਦੇ ਆ, ਉਹਦੀ ਸੇਵਾ ਅਸੀਂ ਦਿਲ ਨਾਲ ਕੀਤੀ ਆ, ਜਾਨ ਨਾਲ ਕੀਤੀ ਸਾਰੀ ਟੀਮ ਨੇ। ਮੈਂ ਭਾਰਤੀ ਜਨਤਾ ਪਾਰਟੀ ਸੀ, ਤੁਹਾਨੂੰ ਪਤਾ, ਪਰ ਮੈਂ ਪੰਜਾਬੀ ਹਾਂ, ਕਿਸਾਨ ਹਾਂ। ਚੌਵੀ ਸਾਲ ਦੀ ਉਮਰ ਤੱਕ ਮੈਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਪ ਕਿਸਾਨੀ ਕੀਤੀ ਹੈ। ਮੇਰੇ ਫਾਦਰ ਟੀਚਰ ਸੀ। ਮੈਂ ਖੁਦ ਉਹੀ ਕੰਮ ਜਿਹੜੇ ਆਮ ਕਿਸਾਨ ਕਰਦਾ, ਉਹ ਸਾਰੇ ਹੀ ਕੀਤੇ ਆ। ਮੈਂ ਵਿਸਤਾਰ 'ਚ ਨਹੀਂ ਜਾਣਾ, ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਵਪਾਰ ਕੀਤਾ ਤਰਨਤਾਰਨ ਸਾਹਿਬ ਦੇ ਵਿੱਚ, ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਦੀ ਸੇਵਾ ਲਿਖੀ ਸੀ, ਗੁਰੂ ਸਾਹਿਬ ਉਂਗਲ ਫੜ ਕੇ ਲੈ ਆਏ ਤੇ ਕੀਤੀ। ਪਰ ਪੰਜਾਬੀ ਆ, ਕਿਸਾਨ ਆ, ਪੰਜਾਬ ਦੀ ਗੱਲ ਕਰਨ ਦੀ ਭਾਰਤੀ ਜਨਤਾ ਪਾਰਟੀ ਜੇ ਨੇ ਮੈਨੂੰ ਸਜ਼ਾ ਦਿੱਤੀ। ਪੈਂਤੀ ਸਾਲ ਉਸ ਪਾਰਟੀ 'ਚ ਮੈਂ ਕੰਮ ਕੀਤਾ। ਪੰਜਾਬ ਦਾ ਕਿਸਾਨ ਜਿਹੜਾ ਤਕਰੀਬਨ ਸਵਾ ਸਾਲ ਦਿੱਲੀ ਦੀਆਂ ਸਰਹੱਦਾਂ ਤੇ ਰੁਲਿਆ, ਤਕਰੀਬਨ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ। ਮੈਂ ਪਾਰਟੀ ਨੂੰ ਬਹੁਤ ਪੁਕਾਰ ਕੀਤੀ, ਆਪਾਂ ਪੰਜਾਬੀ ਆ, ਆਪਾਂ ਪੰਜਾਬ ਦੇ ਵਿੱਚ ਆਪਣਾ ਭਾਈਚਾਰਾ ਸਾਂਝ ਆ, ਵਪਾਰ ਆ, ਕਿਸਾਨ ਤੇ ਵਪਾਰੀ ਦਾ ਨੌ ਮਾਸ ਦਾ ਰਿਸ਼ਤਾ, ਰਿਸ਼ਤੇਦਾਰੀਆਂ ਵਰਗਾ, ਸਾਡੀ ਜੜ੍ਹ ਇੱਕੋ ਆ। ਸਾਡਾ ਭਾਈਚਾਰਾ ਜਿਹੜਾ ਵਾ ਉਹਦੇ ਕਰਕੇ, ਤੇ ਜੇ ਤੇ ਰਾਜਨੀਤੀ ਵੀ ਗਿਣੀਏ ਤੇ ਬੀਜੇਪੀ ਨੂੰ ਮੈਂ ਕਿਹਾ ਫਿਰ ਆਪਾਂ ਵੋਟਾਂ ਦਿੱਲੀ ਥੋੜ੍ਹੀ ਲੈਣ ਜਾਣੀਆਂ, ਵੋਟਾਂ ਵੀ ਇੱਥੋਂ ਹੀ ਲੈਣੀਆਂ। ਅੱਜ ਤੁਰੇ ਫਿਰਦੇ ਆ ਨਾ ਪੰਜਾਬ ਦੇ ਪਿੰਡਾਂ 'ਚ, ਵੋਟਾਂ ਤੇ ਲੈਣ ਆਉਂਦੇ ਆ, ਪਰ ਕਿਸਾਨ ਦੀ ਗੱਲ ਨਹੀਂ ਕੀਤੀ। ਇਹੀ ਗੱਲ ਮੈਂ ਉਦੋਂ ਕਹੀ ਸੀ, ਮੈਨੂੰ ਤਾਂ ਸਜ਼ਾ ਦੇ ਦਿੱਤੀ, ਕੱਢ ਕੇ ਬਾਹਰ ਮਾਰਿਆ। ਮੈਂ ਤਾਂ ਧੰਨਵਾਦ ਕਰਦਾ ਵੀ ਮੈਂ ਪੰਜਾਬੀ ਆ, ਮੈਂ ਦਿੱਲੀ ਵੱਲ ਖਲੋ ਨਹੀਂ ਸਕਦਾ। ਪਰ ਉਹ ਗੱਲ ਮੋਦੀ ਸਾਹਿਬ ਨੇ ਮੁੜ ਕੇ ਚਾਰ ਕੁ ਮਹੀਨੇ ਬਾਅਦ ਕਹਿ ਕੇ ਮਾਫੀ ਮੰਗ ਕੇ ਤੇ ਉਹ ਬਿੱਲ ਵੀ ਵਾਪਸ ਕਰ ਲਏ। ਪਰ ਸਮੱਸਿਆ ਫਿਰ ਉੱਥੇ ਹੀ ਆ, ਮੁੱਦੇ ਤੇ ਉੱਥੇ ਹੀ ਆ, ਡਿਮਾਂਡਾਂ ਤੇ ਉੱਥੇ ਹੀ ਆ। ਹੁਣ ਇਹ ਸਾਰੇ ਬੀਜੇਪੀ ਵਾਲੇ ਜਿਹੜੇ ਆ ਉਹ ਪੰਜਾਬ ਦੇ ਲੋਕਾਂ ਕੋਲ, ਜੋ ਕਿਸਾਨਾਂ ਕੋਲ ਵੋਟ ਲੈਣ ਆਉਂਦੇ, ਇਹਨਾਂ ਦੇ ਅੰਦਰ ਅਹਿਸਾਸ ਨਹੀਂ ਹੁੰਦਾ ਇਹ ਵੀ ਉਸ ਵੇਲੇ ਜੇ ਅਸੀਂ ਖੜੇ ਹੁੰਦੇ ਲੋਕਾਂ ਨਾਲ, ਕਿਉਂਕਿ ਮੈਂ ਇਹੀ ਕਿਹਾ ਸੀ ਵੀ ਦਿੱਲੀ ਵਾਲੇ ਨਹੀਂ ਕਰਦੇ, ਆਪਾਂ ਪੰਜਾਬ ਦੇ ਲੋਕਾਂ ਨਾਲ ਖੜੇ ਹੋਈਏ। ਸਾਡੇ ਸਾਰੇ ਹੀ ਇਹ ਭਾਈ ਆ, ਭਰਾ ਵਾ, ਵਪਾਰ ਆ, ਪਰਿਵਾਰ ਆ, ਸਾਥ ਆ, ਦੋਸਤੀ ਆ, ਇਕੱਠੇ ਰਹੇ ਆ, ਆਪਾਂ ਦਿੱਲੀ ਵੱਲ ਨਾ ਖਲੋਈਏ। ਪਰ ਚਲੋ ਉਹ ਪੁਰਾਣੀ ਹੋ ਗਈ ਗੱਲ, ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਆਏ ਆ, ਸਮਰੱਥਾ ਦੇਣ, ਅਰਦਾਸ ਕੀਤੀ ਆ। ਮੈਂ ਰਾਤ ਦਿਨ ਇੱਕ ਕਰਨ ਵਾਲਾ ਵਰਕਰ ਆ, ਮੈਂ ਕੋਈ ਲੀਡਰ ਨਹੀਂ। ਮੇਰੇ ਕੰਮ ਦਾ ਤਰੀਕਾ ਸਭ ਨੂੰ ਪਤਾ ਹੋਊਗਾ। ਹਲਕਾ ਮੇਰਾ ਜ਼ਰੂਰ ਦੂਜਾ ਸੀ, ਪਰ ਕੰਮ ਦੀ ਖੁਸ਼ਬੂ ਜਿਹੜੀ ਉਹ ਪੂਰੇ ਪੰਜਾਬ 'ਚ ਹੈ। ਮੈਂ ਤੁਹਾਨੂੰ ਸਭ ਨੂੰ ਇੱਕ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਅਸੀਂ ਪੰਜਾਬ ਦੀ ਲੜਾਈ ਡਟ ਕੇ ਲੜਾਂਗੇ, ਭਾਵੇਂ ਉਹ ਕਿਸਾਨ ਦੀ ਹੋਵੇ ਤੇ ਭਾਵੇਂ ਵਪਾਰ ਦੀ ਹੋਵੇ। ਸਭ ਤੋਂ ਵੱਡੀ ਡਿਮਾਂਡ ਸਾਡੀ ਇਹ ਆ ਕਿ ਪੰਜਾਬ ਲੈਂਡ ਲੌਕਡ ਸਟੇਟ ਆ, ਇੱਥੋਂ ਸਰਹੱਦਾਂ ਸ਼ੁਰੂ ਹੋ ਜਾਂਦੀਆਂ, ਇਹ ਅਖੀਰਲੈਸ ਆ, ਕੋਈ ਇੱਥੇ ਸਮੁੰਦਰੀ ਬੰਦਰਗਾਹ ਨਹੀਂ ਹੈਗੀ, ਕੋਈ ਡਰਾਈ ਪੋਰਟ ਨਹੀਂ ਹੈਗਾ। ਇਹ ਬਾਰਡਰ ਖੋਲ੍ਹਿਆ ਜਾਵੇ। ਇਹੋ ਸਰਕਾਰ ਭਾਵੇਂ ਅੰਮ੍ਰਿਤਸਰੋਂ ਜਾਵੇ, ਭਾਵੇਂ ਪੰਜਾਬ ਚੋਂ ਜਾਵੇ, ਭਾਵੇਂ ਜਿੰਸ ਵੀ ਆ, ਇਹ ਆਪਣੇ ਪੋਰਟਾਂ ਤੋਂ ਦੁਬਈ ਰਾਹੀਂ ਪਾਕਿਸਤਾਨ ਨਾਲ ਵਪਾਰ ਕਰਦੀ ਆ। ਪਰ ਇੱਥੇ ਇਹ ਬਾਰਡਰ ਜੇ ਖੁੱਲ੍ਹ ਜੇ, ਜਿਹੜੀ ਨਹੀਂ ਖੋਲ੍ਹਦੀ, ਤੇ ਪੰਜਾਬ ਜਿਹੜਾ ਵਾ ਇਹ ਫਿਰ ਖੁਸ਼ਹਾਲ ਸੂਬਾ ਬਣ ਜਾਊਗਾ, ਜਿਹੜਾ ਪਿੱਛੇ ਬਹੁਤ ਪਿੱਛੇ ਚਲੇ ਗਿਆ। ਇਸੇ ਸਰਕਾਰ, ਕੇਂਦਰ ਸਰਕਾਰ ਨੇ ਇਹ ਬਾਰਡਰ ਬੰਦ ਕੀਤੇ ਆ। ਜੇ ਕੋਈ ਸਿਕਿਉਰਿਟੀ ਦਾ ਮੈਟਰ ਆ ਤੇ ਉਹ ਉੱਥੇ ਵੀ ਆ, ਉੱਥੇ ਵੀ ਰੋਜ਼ ਸਮੁੰਦਰੀ ਜਹਾਜ਼ਾਂ ਚੋਂ ਹੈਰੋਇਨ, ਹਥਿਆਰ ਫੜੇ ਜਾਂਦੇ ਆ। ਇਹ ਨਿਗਰਾਨੀ ਵਧਾਉਣ, ਸਕੈਨਰ ਲਾਉਣ, ਜੋ ਮਰਜ਼ੀ ਕਰਨ। ਇਹ ਪੰਜਾਬ ਦੇ ਗੋਭੀ ਜੋ ਆਂਦੇ ਸਾਢੇ ਤਿੰਨ ਸੌ ਰੁਪਏ ਕਿਲੋ ਅਸੀਂ ਵੇਚ ਦਾਂਗੇ ਜਾ ਕੇ ਯੂਰਪ 'ਚ। ਕਿਸਾਨ ਦੀ ਮੰਗ ਹੈ ਦਸ ਰੁਪਏ ਕਿਲੋ ਹਿਸਾਬ ਨਾਲ ਐਮ ਐਸ ਪੀ ਦੇ ਦਿਓ, ਹਜ਼ਾਰ ਰੁਪਏ ਕੁਇੰਟਲ ਗੋਭੀ ਦੇ ਦਿਓ। ਕਿਸਾਨ ਨੂੰ ਸੁੱਟਣੀ ਨਾ ਪਵੇ ਤੁਸੀਂ ਪੰਜ ਸੌ ਵਿੱਚੋਂ ਸਾਢੇ ਤਿੰਨ ਸੌ ਦੀ ਜਗ੍ਹਾ ਤੇ।
ਪਰਾਲੀ ਦੇ ਤੇਲ ਕੱਢਣ ਦੀ ਗੱਲ ਕਰਦੇ, ਪਰਾਲੀ ਚੁੱਕ ਲਓ ਨਾ, ਲੈ ਜਾਓ, ਇਕੱਠੀ ਕਰੋ, ਲੈ ਜਾਓ, ਤੇਲ ਵੇਚੋ, ਪਰਾਲੀ ਵੇਚੋ, ਜੋ ਮਰਜ਼ੀ ਕਰੋ। ਕਿਸਾਨ ਦਾ ਸੋਰਸ ਹੀ ਨਹੀਂ ਹੈਗੇ ਕਿਸਾਨ ਕੋ। ਇਹ ਹਵਾਈ ਗੱਲਾਂ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਆ। ਸਾਡੀ ਵੱਡੀ ਡਿਮਾਂਡ ਆ ਐਮਐਸਪੀ, ਸਬਜ਼ੀਆਂ ਤੇ ਦਿਓ। ਤੁਸੀਂ ਭਾਵੇਂ ਜਿੰਨਾਂ ਨੂੰ ਮਰਜ਼ੀ ਵੇਚੋ, ਜਹਾਜ਼ਾਂ 'ਚ ਲੱਦ ਕੇ ਖੜੋ, ਸਮੁੰਦਰੀ ਜਹਾਜ਼ਾਂ 'ਚ ਲੱਦ ਕੇ ਖੜੋ। ਪ੍ਰੈਕਟੀਕਲ ਤੇ ਗੱਲ ਇਹ ਆ, ਉਹ ਦਸ ਰੁਪਏ ਕਿਲੋ ਤੇ ਗੋਭੀ ਵਿਕਦੀ ਨਹੀਂ, ਰੁਪਈਏ ਨੂੰ ਮਿਲਦੀ ਵਿਕਦੀ ਆ, ਸਾਢੇ ਤਿੰਨ ਸੌ ਰੁਪਏ ਕਿਲੋ ਦੀਆਂ ਗੱਲਾਂ ਕਰਦੇ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਬਾਰਡਰ ਖੋਲ ਦੇਣ, ਸਾਡਾ ਟਮਾਟਰ, ਸਾਡੀਆਂ ਸਬਜ਼ੀਆਂ ਵੈਸੇ ਹੀ ਚੱਲ ਜਾਣ। ਆਹ ਵਾ ਦਸ ਕਿਲੋਮੀਟਰ ਤੇ ਜਲੰਧਰ ਦੂਰ ਹੈ, ਲਾਹੌਰ ਨੇੜੇ ਆ। ਸਾਡਾ ਪੰਜਾਬ ਖੁਸ਼ਹਾਲ ਹੋ ਜਾਊਗਾ, ਸਾਡਾ ਵਪਾਰੀ ਖੁਸ਼ਹਾਲ ਹੋ ਜਾਊਗਾ, ਸਾਡਾ ਕਿਸਾਨ ਖੁਸ਼ਹਾਲ ਹੋ ਜਾਊਗਾ। ਕੀ ਦਿੱਕਤ ਆ? ਕਿਉਂ ਗਲ 'ਚ ਅੰਗੂਠ ਦੇ ਕੇ ਰੱਖਿਆ? ਇਸ ਕਰਕੇ ਸਾਡੀਆਂ ਦੋ ਮੇਜਰ ਡਿਮਾਂਡ ਹੈ ਕਿਸਾਨਾਂ ਦੀਆਂ, ਬਾਰਡਰ ਦੀਆਂ। ਬਾਰਡਰ ਦੀ ਡਿਮਾਂਡ ਜਿਹੜੀ ਆ ਖੋਲਣ ਦੀ, ਪੰਜਾਬ ਦਾ ਸਾਰਾ ਵਪਾਰੀ ਜਿਹੜਾ ਵਾ ਉਹ ਹੌਲੀ ਹੌਲੀ ਇੰਡਸਟਰੀ ਵਪਾਰ ਤਬਾਹ ਹੁੰਦਾ ਜਾਂਦਾ, ਕਿਸਾਨੀ ਤਬਾਹ ਹੁੰਦੀ ਜਾਂਦੀ ਆ। ਆਲੂ, ਟਮਾਟਰ, ਗੋਭੀਆਂ, ਸਬਜ਼ੀਆਂ ਤੇ ਸੜਕਾਂ ਤੇ ਸੁੱਟਣੀਆਂ ਪੈਂਦੀਆਂ। ਜਿਹੜੇ ਐਮਐਸਪੀ ਦੀਆਂ ਗੱਲਾਂ ਕਰਦੇ ਆ, ਜਿਹੜੇ ਆ ਝਾੜੂ ਵਾਲੇ ਆਏ ਆ, ਚੁਟਕੀਆਂ ਦੇ ਵਿੱਚ ਚੁਟਕੀਆਂ ਚੁਟਕੀਆਂ ਵਜਾਉਂਦੇ ਸੀ, ਪਤਾ ਨਹੀਂ ਇਹਨਾਂ ਦੀਆਂ ਵੀ ਚੁਟਕੀਆਂ ਕਿੱਥੇ ਗਈਆਂ। ਇਸ ਕਰਕੇ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ, ਹਵਾਵਾਂ 'ਚ ਨਾ ਆਇਆ ਕਰੀਏ। ਅਸੀਂ ਬੜੀ ਜਲਦੀ ਨਵਾਂ ਬੰਦਾ ਆਉਂਦਾ, ਨਵੀਂ ਹਵਾ ਛੱਡਦਾ ਤੇ ਅਸੀਂ ਉਹਦੇ ਮਗਰ ਲੱਗ ਜਾਂਦੇ। ਪਰ ਸੱਚੀ ਮੁੱਚੀ ਇਹ ਉਹ ਫਿਲਮ ਹੈ ਜਿਹੜੀ ਸਿਨੇਮੇ 'ਚ ਵੇਖ ਕੇ ਆਉਂਦੇ ਆ, ਉਹ ਵੀ ਝੂਠ ਹੁੰਦਾ, ਅਸੀਂ ਉਹਦੇ 'ਚ ਵੀ ਮਗਨ ਹੋ ਜਾਂਦੇ ਆ। ਕਈ ਰੋਣ ਡੇ ਹੁੰਦੇ ਉੱਥੇ ਅੰਦਰ, ਕੋਈ ਭਾਵੁਕ ਸੀਨ ਆਉਂਦਾ, ਰੋਣ ਲੱਗ ਪੈਂਦੇ ਨਾ, ਉਹ ਵੀ ਫਿਲਮ ਝੂਠ ਹੁੰਦੀ ਆ। ਇਹ ਜਿਹੜੀ ਡੂਢ ਮਹੀਨਾ ਫਿਲਮ ਲੱਗਦੀ ਹੈ ਜਦੋਂ ਇਲੈਕਸ਼ਨਾਂ ਤੇ ਆ ਕੇ ਸਬਜ਼ ਬਾਗ ਵਿਖਾਉਂਦੇ ਆ, ਇਹ ਵੀ ਫਿਲਮ ਝੂਠ ਆ। ਹਕੀਕਤ ਉਹ ਆ ਜੋ ਅਸੀਂ ਕੀਤਾ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸੋਚ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੰਨੀ ਡਿਵੈਲਪਮੈਂਟ ਕਰਾਈ ਹੈ, ਨਾ ਪਹਿਲਾਂ ਨਾ ਬਾਅਦ ਚ। ਇਹ ਦਸ ਸਾਲ ਤੇ ਗਵਾਏ ਆ। ਅਸੀਂ ਬਟਨ ਦੱਬਦੇ ਆ, ਆਪਣੇ ਪੰਜ ਸਾਲ ਗਵਾ ਲੈਂਦੇ ਆ, ਫਿਰ ਬਟਨ ਦੱਬਦੇ ਆ, ਪੰਜ ਸਾਲ ਹੋਰ ਉਮਰ ਲੰਘਾ ਲੈਂਦੇ ਆ। ਅਸੀਂ ਉਮਰਾਂ ਨਾ ਲੰਘਾਈਏ। ਸਾਡੀ ਆਪਣੀ ਪਾਰਟੀ ਆ। ਸੁਖਬੀਰ ਬਾਦਲ ਵਰਗਾ ਦੂਜਾ ਲੀਡਰ ਪੰਜਾਬ 'ਚ ਨਹੀਂ ਜੇ ਹੈਗਾ। ਤੁਸੀਂ ਵੇਖਿਆ ਵਾ ਅੱਜ ਪੰਜਾਬ ਬਚਾਓ ਯਾਤਰਾ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਕਲਾਵੇ 'ਚ ਲੈ ਕੇ ਇਹੋ ਹੀ ਹੋਕਾ ਦੇ ਰਿਹਾ ਸਵੇਰ ਤੋਂ ਰਾਤ ਤੱਕ। ਹਰ ਹਲਕੇ ਦਾ ਜਿਹੜਾ ਇੰਚਾਰਜ ਆਪਣਾ ਪ੍ਰੋਗਰਾਮ ਕਰਕੇ ਘਰ ਆ ਜਾਂਦਾ, ਪਰ ਉਹ ਜਿਉਂ ਚੜਿਆ, ਏਡਾ ਸਟੈਮਨਾ, ਏਡੀ ਪੰਜਾਬ ਦੀ ਲੜਾਈ ਦਾ ਮਾਦਾ ਕਿਸੇ ਲੀਡਰ 'ਚ ਨਹੀਂ ਹੋ ਰਿਹਾ। ਕੋਈ ਹੈਗਾ ਬਾਹਰ ਮੈਦਾਨ 'ਚ? ਇੱਕੋ ਬੰਦਾ, ਇੱਕੋ ਸ਼ੇਰ, ਸਰਦਾਰ ਸੁਖਬੀਰ ਸਿੰਘ ਬਾਦਲ, ਜਿੰਨੇ ਕਰਕੇ ਵਿਖਾਇਆ। ਇਹ ਹੈਰੀਟੇਜ ਸਟਰੀਟ ਡੇਢ ਸਾਲ ਦੇ ਵਿੱਚ ਜਦੋਂ ਪਰਦੇ ਹਟਾਏ ਸੀ, ਲੋਕਾਂ ਦੀਆਂ ਅੱਖਾਂ ਅੱਖਾਂ ਚੁੰਧਿਆ ਗਈਆਂ।
ਮੈਂ ਬਹੁਤ ਸਾਰੀ ਦੁਨੀਆ ਫਿਰੀ ਆ, ਬਹੁਤ ਸਾਰੇ ਮੁਲਕ ਲੋਕਾਂ ਫਿਰੇ ਹੋਣਗੇ। ਉਹ ਵੇਖ ਕੇ ਲੋਕਾਂ ਨੂੰ ਲੱਗਾ ਯਾਰ ਪੂਰੀ ਦੁਨੀਆ 'ਚ ਇਹੋ ਜਿਹੀ ਤੇ ਜਗ੍ਹਾ ਹੀ ਕੋਈ ਨਹੀਂ ਹੈ, ਸਵਰਗ ਕਿੱਥੋਂ ਆ ਗਿਆ? ਪਰ ਉਹ ਸੁਖਬੀਰ ਬਾਦਲ ਦੀ, ਸਾਡੀ ਸਭ ਦੀ ਸਰਕਾਰ ਦੀ ਮਿਹਨਤ ਸੀ, ਵਿਜ਼ਨ ਆ, ਪ੍ਰੈਕਟੀਕਲ ਬੰਦਾ ਸੁਖਬੀਰ ਬਾਦਲ। ਭਾਸ਼ਣ ਤੇ ਮਾਸਟਰ ਹੈਗਾ ਨਵਜੋਤ ਸਿੱਧੂ, ਭਗਵੰਤ ਮਾਨ, ਇਹ ਲਫ਼ਜ਼ਾਂ ਦੇ ਖਿਡਾਰੀ ਆ, ਉਹ ਕੰਮ ਦਾ ਖਿਡਾਰੀ ਆ, ਉਹ ਪ੍ਰੈਕਟੀਕਲ ਹੈ। ਉਹ ਜੋ ਸੋਚਦਾ ਉਹ ਕਰਕੇ ਵਿਖਾਉਂਦਾ। ਜੇ ਕਿਹਾ ਨਾ ਬੰਬਾਂ ਵਾਲੀਆਂ ਸੜਕਾਂ, ਮਜ਼ਾਕ ਕਰਦੇ ਲੋਕੀ, ਜੁਮਲੇ ਬਣਾਏ, ਚੁਟਕਲੇ ਬਣਾਏ, ਬਣੀਆਂ ਵਾ, ਇੱਕ ਕੰਕਰ ਨਹੀਂ ਨਿਕਲਿਆ। ਇੱਥੋਂ ਬਠਿੰਡੇ ਜਾਂਦੇ ਆ, ਕੰਕਰੀਟ ਦੀ ਸੜਕ ਆ, ਪੰਜ ਘੰਟੇ ਲੱਗਦੇ ਸੀ, ਦੋ ਘੰਟਿਆਂ ਦੇ ਵਿੱਚ ਬਠਿੰਡੇ ਪਹੁੰਚ ਜਾਂਦੇ ਆ। ਚੰਡੀਗੜ੍ਹ ਜਾਂਦੇ ਆ, ਢਾਈਆਂ ਘੰਟਿਆਂ ਪਹੁੰਚ ਜਾਂਦੇ ਆ, ਛੇ ਘੰਟੇ ਲੱਗਦੇ ਸੀ, ਰਾਹ 'ਚ ਛੱਤੀ ਐਕਸੀਡੈਂਟ ਵੇਖ ਲਈਦੇ। ਪਠਾਨਕੋਟ ਘੰਟੇ ਚੱਲ ਜਾਂਦੇ ਆ, ਢਾਈ ਘੰਟੇ ਲੱਗਦੇ ਸੀ, ਪੌਣੇ ਤਿੰਨ ਘੰਟੇ। ਇੰਨਾ ਜਾਲ ਹਾਈਵੇਜ਼ ਦਾ, ਉਹ ਸੁਖਬੀਰ ਬਾਦਲ ਦਾ ਵਿਜ਼ਨ ਹੈ। ਇੰਨੀ ਡਿਵੈਲਪਮੈਂਟ ਸ਼ਹਿਰਾਂ ਦੀ, ਪਿੰਡਾਂ ਦੀ, ਇਹ ਢਾਣੀਆਂ ਜਿਹੜੇ ਸਾਡੀਆਂ ਬੈਕਾਂ ਵਾ ਉੱਥੋਂ ਤੱਕ ਪੱਕੀਆਂ ਸੜਕਾਂ, ਕਦੀ ਸੋਚਿਆ ਹੀ ਕਿਸੇ ਨੇ? ਸਭ ਧਾਰਮਿਕ ਸਥਾਨਾਂ ਦਾ ਜੀਰਣ ਉਧਾਰ, ਸਭ ਨੂੰ ਸਵਾਰਤਾ, ਇਹ ਸਾਡੇ ਲਾਗੇ ਹੀ ਹੈ ਨਾ ਭਗਵਾਨ ਵਾਲਮੀਕੀ ਜੀ ਦਾ ਤੀਰਥ, ਵਿਸ਼ਵ ਪੱਧਰੀ ਸਾਢੇ ਤਿੰਨ ਸੌ ਚਾਰ ਸੌ ਕਰੋੜ ਰੁਪਈਆ ਲਾ ਕੇ ਬਾਦਲ ਸਾਹਿਬ ਨੇ ਬਣਾਤਾ। ਇਸੇ ਤਰ੍ਹਾਂ ਦੁਰਗਿਆਣਾ ਮੰਦਿਰ ਬਣਾਤਾ। ਹਰ ਧਰਮ ਦਾ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ ਆ। ਪੰਜਾਬ ਇੱਕ ਗੁਲਦਸਤਾ ਵਾ ਜਿਹਦੇ 'ਚ ਹਰ ਧਰਮ, ਹਰ ਕੌਮ ਦੇ ਲੋਕ ਆ, ਪਰ ਆਪਸ ਇੰਜ ਰਹਿੰਦੇ ਆ। ਇਹ ਪੋਲਰਾਈਜ਼ ਨਹੀਂ ਹੋ ਸਕਦਾ। ਮੈਂ ਹਿੰਦੂ ਭਰਾਵਾਂ ਨੂੰ, ਸਿੱਖ ਭਰਾਵਾਂ ਨੂੰ, ਕ੍ਰਿਸਚਨ, ਮੁਸਲਿਮ ਸਭ ਨੂੰ ਕਹੂੰਗਾ ਵੀ ਕਿਸੇ ਪੋਲਰਾਈਜੇਸ਼ਨ 'ਚ ਕੋਈ ਧਰਮ ਦਾ ਸੁੱਟਦਾ ਵਾ ਨਾ ਵੀ ਆਪਣਾ ਇਹਦੇ ਕਰਕੇ ਮੈਨੂੰ ਵੋਟ ਪਾ ਦਿਓ। ਬਿਲਕੁਲ ਮੈਰਿਟ, ਪੰਜਾਬ ਦੀ ਲੜਾਈ, ਬਾਦਲ ਸਾਹਿਬ ਦੀ ਡਿਵੈਲਪਮੈਂਟ, ਉਹਨਾਂ ਦੀਆਂ ਵੈਲਫੇਅਰ ਦੀਆਂ ਸਕੀਮਾਂ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ, ਇਹਨੂੰ ਮੱਦੇਨਜ਼ਰ ਰੱਖ ਜਾਂ ਸੋਚ ਕੇ ਵੇਖ ਲਓ। ਉਹਦੇ ਤੋਂ ਪਹਿਲਾਂ ਕਦੀ ਕੀਤਾ ਤਾਂ ਦੱਸ ਦਿਓ, ਉਸ ਤੋਂ ਬਾਅਦ ਕਦੀ ਕਿਸੇ ਨੇ ਕੀਤਾ ਤਾਂ ਦੱਸੋ। ਬਾਕੀ ਦੇ ਲੁੱਟਣ ਹੀ ਆਉਂਦੇ ਆ ਝਾੜੂ ਵਾਲਿਆਂ ਦੇ। ਪੰਜਾਬ ਲੁੱਟ ਕੇ ਆਪਣੀ ਪੂਰੇ ਹਿੰਦੁਸਤਾਨ 'ਚ ਆਪਣੀ ਪਾਰਟੀ ਦਾ ਪ੍ਰਚਾਰ ਕਰ ਲਿਆ, ਜਹਾਜ਼ ਚਲਾ ਲਏ, ਤੁਹਾਡਾ ਹੀ ਪੈਸਾ, ਤੁਹਾਡਾ ਪੈਸਾ ਹੀ ਲੁੱਟਿਆ।
ਸਾਡਾ ਸਾਡਾ ਸਰ ਘਰ ਭਰਤੀ ਸਾਰੇ।
ਕਿੱਥੋਂ ਚਲਾਉਂਦੇ ਪਏ ਪਾਰਟੀ? ਦੂਜਾ ਤੇ ਇਹਨਾਂ ਕੋਲ ਹੋਰ ਕੋਈ ਸੋਰਸ ਹੀ ਨਹੀਂ ਹੈਗਾ। ਦਿੱਲੀ ਤੇ ਪੰਜ ਰੁਪਈਆ ਨਹੀਂ ਵੱਧ ਘੱਟ ਖਰਚ ਸਕਦੇ, ਸਭ ਪੰਜਾਬ ਲੁੱਟ ਰਹੇ ਆ।
ਸਰ ਨਸ਼ੇ ਦਾ ਨਸ਼ੇ ਦਾ ਸਰ ਦੱਸੋ ਜੀ।
ਨਸ਼ਾ ਕਹਿ ਕੇ ਆਏ ਸੀ ਇਸ ਤਰ੍ਹਾਂ, ਉਹ ਕੈਪਟਨ ਨੇ ਪਹਿਲਾਂ ਸਹੁੰ ਖਾਧੀ ਗੁਟਕਾ ਸਾਹਿਬ ਦੀ, ਫਿਰ ਇਹ ਨਸ਼ੇ ਦੇ ਨਾਅਰੇ ਲਾ ਕੇ ਆਏ। ਅੱਗੇ ਨਾਲੋਂ ਹਜ਼ਾਰ ਗੁਣਾ ਵੱਧ ਹੋ ਗਿਆ। ਸੜਕਾਂ ਤੇ ਮਾਵਾਂ ਕੀਰਨੇ ਪਾਉਂਦੀਆਂ ਪਈਆਂ, ਬੱਚਾ ਮਰਿਆ ਪਿਆ ਸਾਹਮਣੇ। ਕਦੀ ਇਸ ਤਰ੍ਹਾਂ ਨਹੀਂ ਹੋਇਆ ਜਿੰਨਾ ਹਾਲ ਹੋ ਗਿਆ ਮਾੜਾ। ਬਹੁਤ ਧੰਨਵਾਦ। ਇਸ ਕਰਕੇ ਮੇਰੀ ਬੇਨਤੀ ਹੈ ਸਭ ਪੰਜਾਬ ਵਾਸੀਆਂ ਨੂੰ ਵੀ ਪੰਜਾਬ ਦੀ ਆਪਣੀ ਪਾਰਟੀ ਲੈ ਕੇ ਆਓ। ਪੰਜਾਬ ਦੀ ਲੜਾਈ ਪੰਜਾਬ ਦੀ ਇਸੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਲੜਨੀ ਹੈ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ।